ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Jagtar Singh Sidhu। ਅੱਜ ਗੱਲ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦੀ, ਜਿਨ੍ਹਾਂ ਦਾ ਜੋ ਮਰਨ ਵਰਤ ਹੈ ਅੱਜ ਸੈਂਤੀਵੇਂ ਦਿਨ ਵਿੱਚ ਦਾਖਲ ਹੋ ਗਿਆ ਹੈ ਤੇ ਡਾਕਟਰਾਂ ਅਨੁਸਾਰ ਉਹਨਾਂ ਦੀ ਸਿਹਤ ਵੀ ਠੀਕ ਨਹੀਂ ਹੈ ਤੇ ਉਹਨਾਂ ਨੂੰ ਪਾਣੀ ਪੀਣ ਵਿੱਚ ਵੀ ਦਿੱਕਤ ਆਉਂਦੀ ਹੈ। ਕੁੱਲ ਮਿਲਾ ਕੇ ਸਿਹਤ ਉਹਨਾਂ ਦੀ ਕਾਫੀ ਉਹਦੀ ਹਾਲਤ ਡਾਊਨ ਹੋ ਗਈ ਸਿਹਤ ਦੀ ਤੇ ਡਾਕਟਰ ਉਹਨਾਂ ਨੂੰ ਦੇਖ ਰਹੇ ਨੇ, ਚੈੱਕਅਪ ਕਰ ਰਹੇ ਨੇਗੇ। ਮੇਰਾ ਮਤਲਬ ਇਹ ਸੀਗਾ ਵੀ ਹੁਣ ਸਰਕਾਰ ਕੀ ਦੇਖ ਰਹੀ ਹੈ ਵੀ ਹੁਣ ਉਹ ਮਰ ਜਾਵੇ ਉਹ ਬੰਦਾ, ਸਰਕਾਰ ਉਹਦੀ ਮੌਤ ਦੀ ਉਡੀਕ ਕਰ ਰਹੀ ਹੈ। ਪੰਜਾਬ ਸਰਕਾਰ ਉੱਥੇ ਕਿਉਂ ਨਹੀਂ ਜਾ ਜਾ ਸਕਦੀ? ਮੈਂ ਬੇਨਤੀ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਜੇਕਰ ਉਹਨਾਂ ਕੋਲ ਜਾਣਗੇ, ਕੁਛ ਵੀ ਕਹਿਣਗੇ, ਕਿਉਂਕਿ ਸੂਬੇ ਦਾ ਮੁੱਖ ਮੰਤਰੀ ਦਾ ਬਹੁਤ ਤਾਕਤ ਹੁੰਦੀ ਹੈਗੀ ਤੇ ਉੱਥੇ ਉਹਨਾਂ ਕੋਲ ਜਾ ਸਕਦੇ ਨੇ, ਕਿਵੇਂ ਨਾ ਕਿਵੇਂ ਸੈਂਟਰ ਨਾਲ ਗੱਲ ਕਰਾਉਣ, ਪੰਜਾਬ ਸਰਕਾਰ ਸੈਂਟਰ 'ਤੇ ਦਬਾਅ ਪਾਵੇ, ਉਹਨਾਂ ਨਾਲ ਮਿਲੇ, ਤਾਂ ਕਿ ਸਾਡੇ ਜੋ ਇੱਕ ਉੱਘਾ ਆਗੂ ਹੈ ਉਹਦੀ ਜਾਨ ਬਚ ਸਕੇ। ਤੇ ਬਾਕੀ ਗੱਲ ਮੈਂ ਕਰਦਾ ਪੰਜਾਬ ਭਾਜਪਾ ਦੇ ਅਹੁਦੇਦਾਰ ਨੇ ਜਿਹੜੇ, ਉਹ ਹੁਣ ਕਿੱਥੇ ਸੁੱਤੇ ਪਏ ਨੇ? ਕਹਿੰਦੇ ਨੇ ਸਰ ਵੀ ਅਸੀਂ ਤਾਂ ਭਾਜਪਾ ਨਾਲ ਰਲ ਗਏ, ਭਾਜਪਾ ਕਾਂਗਰਸ ਛੱਡ ਕੇ ਉੱਧਰ ਚਲੇ ਗਏ। ਹੁਣ ਤੁਸੀਂ ਗ੍ਰਹਿ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਕਹਿ ਨਹੀਂ ਸਕਦੇ ਵੀ ਸਾਡੇ ਪੰਜਾਬ ਦਾ ਇੱਕ ਉੱਥੇ ਆਗੂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਤੁਸੀਂ ਉਹਨਾਂ ਨਾਲ ਗੱਲ ਕਰੋ। ਰਵਨੀਤ ਬਿੱਟੂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਰਵ- ਰਵਨੀਤ ਬਿੱਟੂ ਬੜੀਆਂ ਬੜੀਆਂ ਗੱਲਾਂ ਮਾਰਦਾ ਹੁੰਦਾ, ਇਹਨੂੰ ਅਮਿਤ ਸ਼ਾਹ ਕਹਿੰਦਾ ਸੀ ਮੈਂ ਇਹਨੂੰ ਵੱਡਾ ਬੰਦਾ ਬਣਾਊਂਗਾ, ਉਹ ਤਾਂ ਵੱਡਾ ਬੰਦਾ ਬਣ ਗਿਆ, ਰਾਜ ਮੰਤਰੀ ਬਣ ਗਿਆ ਦੇਸ਼ ਦਾ, ਹੁਣ ਉਹ ਮਿਲ ਨਹੀਂ ਸਕਦਾ ਪ੍ਰਧਾਨ ਮੰਤਰੀ ਨੂੰ ਕਿਸਾਨਾਂ ਦੇ ਮੁੱਦੇ 'ਤੇ? ਪਰ ਇਹ ਕੁਝ ਨਹੀਂ ਕਰਨਾ ਚਾਹੁੰਦੇ। ਅਗਲੀ ਗੱਲ, ਮੈਂ ਬੜਾ ਹੈਰਾਨ ਆ ਸੁਪਰੀਮ ਅ, ਅਦਾਲਤ 'ਤੇ, ਕੋਰਟ 'ਤੇ, ਕੋਰਟਾਂ 'ਤੇ ਮੈਂ ਬਹੁਤ ਹੈਰਾਨ ਹੈਗਾ। ਕੋਰਟਾਂ ਦਾ ਫਰਜ਼ ਮੈਨੂੰ ਲੱਗਦਾ ਇਹ ਬਣਦਾ ਹੈ ਕਹਿਣ ਦਾ ਸੈਂਟਰ ਸਰਕਾਰ ਨੂੰ ਵੀ ਕਿਸਾਨਾਂ ਨਾਲ ਗੱਲਬਾਤ ਕਰੋ। ਜਦੋਂ ਕੋਈ ਕੋਰਟ ਇਹ ਜ਼ੋਰ ਲਾ ਰਹੀ ਹੈ ਪੰਜਾਬ ਸਰਕਾਰ ਨੂੰ ਤੇ ਦਬਾਅ ਪਾ ਰਹੀ ਹੈ ਵੀ ਤੁਸੀਂ ਕਿਵੇਂ ਨਾ ਕਿਵੇਂ ਇਹਨੂੰ ਡੱਲੇਵਾਲ ਨੂੰ ਕਿਸੇ ਹਸਪਤਾਲ ਪਹੁੰਚਾਓ, ਇੱਥੋਂ ਚੱਕ ਕੇ ਲੈ ਕੇ ਜਾਓ, ਤੇ ਜਦੋਂ ਕਿ ਫਰਜ਼ ਬਣਦਾ ਹੈ ਕੋਰਟ ਦਾ ਉਹ ਸੈਂਟਰ ਸਰਕਾਰ ਨੂੰ ਆਦੇਸ਼ ਦੇਵੇ, ਕੋਈ ਕੋਈ ਹੁਕਮ ਕੱਢੇ ਵੀ ਉਹ ਅ, ਜੋ ਕਿਸਾਨ ਉੱਥੇ ਬੈਠੇ ਨੇ ਉਹਨਾਂ ਨਾਲ ਗੱਲਬਾਤ ਕਰੇ, ਡੱਲੇਵਾਲ ਸਾਹਿਬ ਦਾ ਜੋ ਮਰਨ ਵਰਤ ਆ ਤਾਂ ਕਿ ਗੱਲਬਾਤ ਰਾਹੀਂ ਜੋ ਅ, ਚੱਲੇਗੀ ਅੱਗੇ ਉਹ ਠੀਕ ਹੋ ਸਕਣਾ, ਕਿਉਂਕਿ ਮੈਂ ਸਮਝਦਾ ਵੀ ਇਹ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਜੇ ਇਹ ਚਾਹੁਣ ਅਤੇ ਕੋਰਟ ਅਦਾਲਤ ਕੋਲੇ ਬਹੁਤ ਵੱਡੀ ਪਾਵਰ ਹੁੰਦੀ ਹੈ, ਜੇ ਇਹ ਚਾਹੁਣ ਗੱਲਬਾਤ ਕਰਕੇ ਡੱਲੇਵਾਲ ਸਾਹਿਬ ਨੂੰ ਬਚਾ ਵੀ ਸਕਦੇ ਨੇ। ਨਹੀਂ ਤਾਂ ਆਪਾਂ ਨੂੰ ਪਤਾ ਵੀ ਉਹਨਾਂ ਦੀ ਜੋ ਸਰੀਰ ਹੈ ਦਿਨੋਂ ਦਿਨ ਘਟਦਾ ਜਾ ਰਿਹਾ ਹੈ। ਸਾਡੇ ਪੰਜਾਬ ਵਾਸਤੇ ਬਹੁਤ ਘਾਟੇ ਵਾਲਾ ਸੌਦਾ ਹੋਊਗਾ। ਇੱਕ ਉੱਘਾ ਆਗੂ ਸਾਡੇ ਕੋਲੋਂ ਸਦਾ ਲਈ ਜਾ ਸਕਦਾ ਹੈ, ਜੇਕਰ ਸਰਕਾਰਾਂ ਨੇ ਗੱਲ ਨਾ ਕੀਤੀ। ਧੰਨਵਾਦ ਜੀ।